ਪੰਜਾਬ ਚ 2022 ਤੋਂ ਬਾਅਦ ਜਦੋਂ ਲੋਕਾਂ ਨੇ ਬੜੇ ਭਾਰੀ ਬਹੁਮਤ ਨਾਲ ਸਰਕਾਰ ਬਣਾਈ ਹੈ ਤੇ ਪੰਜਾਬ ਗਵਰਨਮੈਂਟ ਦੇ ਬਹੁਤ ਸਾਰੇ ਪ੍ਰੋਮਿਸ ਸੀ ਜਿਹਦੇ ਵਿੱਚ 600 ਯੂਨਿਟ ਬਿਜਲੀ ਮਾਫ ਦਾ ਵੀ ਸੀ ਔਰ ਰੋਸ਼ਨ ਪੰਜਾਬ ਵੀ ਸੀ ਅੱਜ ਇਸ ਰੋਸ਼ਨ ਪੰਜਾਬ ਦੇ ਤਹਿਤ ਜਿਹੜਾ ਉਦਘਾਟਨ ਹੋਣ ਜਾ ਰਿਹਾ ਇਹਦੇ ਚ ਪੰਜਾਬ ਸਰਕਾਰ 5000 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੋਈ ਫੀਡਰ ਤੇ ਲੋਡ ਸਗਾ ਅੱਜ ਕੋਈ ਵੀ ਬਿਜਲੀ ਕੱਟ ਨਹੀਂ ਤੁਹਾਨੂੰ ਨਜ਼ਰ ਆਏਗਾ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਸੋ ਤਕਰੀਬਨ 300 ਕਰੋੜ ਰੁਪਏ ਲਾਗਤ ਦੇ ਨਾਲ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਵੀ ਜਿਹੜਾ ਹੈਗਾ ਤਾਂ ਕਿ ਕੋਈ ਪਾਵਰ ਕਟਣਾ ਲਾਣਾ ਪਵੇ ਸਾਰੀਆਂ ਫੀਡਰਾਂ ਤੇ ਕਿਸੇ ਲੋਡ ਨਾ ਜ਼ਿਆਦਾ ਹੋਵੇ ਸਾਰੇ ਸੈਕਸ਼ਨ ਅਲੱਗ-ਅਲੱਗ ਕੀਤੇ ਸੋ ਮੈਂ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਵਨ ਸਿੰਘ ਜੀ ਮਾਨ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਵੀ ਉਹਨਾਂ ਨਾਲ ਅੱਜ ਜਿਹੜੀ ਨਵੀਂ ਇਹ ਸ਼ੁਰੂਆਤ ਕਰਨ ਜਾ ਰਹੇ ਆ ਅਸੀਂ ਸਾਰੇ ਅੱਜ ਆਨਲਾਈਨ ਉਹਨਾਂ ਨਾਲ ਜੁੜੇ ਆ ਸੋ ਸਾਰੇ ਮੇਰੇ ਨਾਲ ਮੇਅਰ ਸਾਹਿਬ ਸਾਰੇ ਸਾਥੀ ਵੀ ਇੱਥੇ ਮੌਜੂਦ ਆ ਇਸ ਵੇਲੇ ਔਰ ਨਾਲ ਨਾਲ ਉਹਦੇ ਮੈਂ ਇਹ ਗੱਲ ਕਹਿ ਸਕਦਾ ਸਾਡੇ ਜਿਹੜੇ ਨਵੇਂ ਬਿਜਲੀ ਮੰਤਰੀ ਆ ਸੰਜੀਵ अरोड़ा ਜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਈਟੀਓ ਸਾਹਿਬ ਦਾ ਪੂਰੇ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਸਾਰਿਆਂ ਨੇ ਇਸ ਯੋਜਨਾ ਨੂੰ ਅੱਜ ਲਾਗੂ ਕੀਤਾ ਪੂਰੇ ਪੰਜਾਬ 'ਚ ਪਹਿਲਾਂ ਚੱਲ ਰਿਹਾ ਸੀ ਕੰਮ ਤਾਂ ਔਰ ਅੱਜ ਜਿਹੜੀ ਸ਼ੁਭ ਸ਼ੁਰੂਆਤ ਆ ਇਹ ਮਾਨਜੋਗ ਸੀਐਮ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਕਰ ਰਹੇ ਨੇ। ਸ਼ੁਭ ਸ਼ੁਰੂਆਤ ਮਾਰੀ ਗਈ। ਫਿਰ ਜਿਹਨੂੰ ਅਪਡੇਟ ਕੀਤਾ ਕੁਝ ਨਿਹਤ ਦੇ ਤਾਂ ਦੇਖਿਆ ਜਾਵੇ ਬਹੁਤ ਸੁਧਾਰ ਹੋ ਗਿਆ ਹੈ। ਪਰ ਜਿੱਥੇ ਕਮੀਆਂ ਰਹਿ ਗਈਆਂ ਜਿੱਦਾਂ ਕੋਈ ਕੰਪਲੇਨਟ ਹੁੰਦੀ ਉਹਨੇ ਬਹੁਤ ਮੁਸ਼ਕਲ ਕਰਨੀ ਪੈ ਰਹੀ ਉਹ ਬੰਦੇ ਲੇਖੇ ਜਾਂਦੇ। ਪ੍ਰਾਈਵੇਟ ਰੱਖੀ ਜਾਂਦੀ ਪਰ ਉਹਨਾਂ ਨੂੰ ਪੰਖਾ ਨਹੀਂ ਦਿੱਤੀ ਜਾਂਦੀ। ਉਹਨਾਂ ਤੋਂ ਦੇਣ ਨੂੰ ਕਿਹਾ ਸੀ। ਦੇਖੋ ਗੌਰਮਣ ਨੂੰ ਕਈ ਚੀਜ਼ਾਂ ਠੀਕ ਕਰਨ ਨੂੰ ਟਾਈਮ ਲੱਗਦਾ। ਜਿੱਥੇ 5000 ਕਰੋੜ ਰੁਪਏ ਸੈਕਟਰ ਦੇ ਉਹ ਜਿਹੜੇ ਡਿਵੈਲਪਮੈਂਟ ਲਈ ਖਰਚ ਕੀਤਾ ਗਿਆ। ਉਹਦੇ ਲਈ ਉੱਥੇ ਅਸੀਂ ਇਹ ਵੀ ਕਰਨ ਜਾ ਰਹੇ ਹਾਂ ਪੀੜੇ ਜਿੱਥੇ ਜਿਹੜੀਆਂ ਹੋਰ ਵੀ ਕਮੀਆਂ ਪੇਸ਼ੀਆਂ ਜਲਦ ਉਹਨਾਂ ਨੂੰ ਪੂਰਾ ਕਰਾਂਗੇ ਤੇ ਅੱਜ ਅਸੀਂ 66 ਕੇਵੀ ਸਬਸਟੇਸ਼ਨ ਮਾਲ ਰੋਡ ਤੇ ਅਸੀਂ ਅੱਜ ਇਹ ਕਰਵਾ ਰਹੇ ਹਾਂ ਇੱਥੇ ਨਵਾਂ ਇੱਕ ਫੀਡਰ ਜਿਹੜਾ ਉਹ ਖਿੱਚਿਆ ਜਾ ਰਿਹਾ ਹੈ 11 ਕੇਵੀ ਰਵਿਦਾਸ ਨਗਰ ਇਹ ਜਿਹੜਾ ਹੈਗਾ اسلامਾਬਾਦ ਫੀਡਰ ਸੀ ਜਿਹੜਾ ਓਵਰਲੋਡ ਚੱਲ ਰਿਹਾ ਸੀਗਾ ਉਹਦੀ ਬਾਈਫਰਕੇਸ਼ਨ ਕਰਕੇ ਫੀਡਰ ਬਣਾਇਆ ਗਿਆ ਹੈ ਇਹਦੇ ਨਾਲ ਸ਼ਹਿਰ ਦੇ ਵਿੱਚ ਰਵਿਦਾਸ ਨਗਰ ਬਸੰਤ ਨਗਰ ਪ੍ਰੀਤ ਨਗਰ ਚੰਡੀਗੜ੍ਹ ਰੋਡ ਦੇ ਜਿਹੜੇ ਏਰੀਆ ਹੈਗੇ ਆ ਇਹਨਾਂ ਨੂੰ ਰਿਲੀਫ ਮਿਲੂਗਾ ਕਾਫੀ ਹੱਦ ਤੱਕ ਤਕਰੀਬਨ 34 ਲੱਖ ਦੀ ਕਾਸਟ ਦਾ ਇਹ ਪ੍ਰੋਜੈਕਟ ਹੈਗਾ ਆ ਤੇ ਟੋਟਲ ਜਿਹੜੀ ਹੈਗੀ ਹੈ ਸਾਡੀ ਹੁਸ਼ਿਆਰਪੁਰ ਡਿਸਟ੍ਰਿਕਟ ਲਈ ਜਿਹਦੇ ਵਿੱਚ ਇਹ ਪ੍ਰੋਜੈਕਟ ਕੀਤਾ ਗਿਆ ਆ 298 ਕਰੋੜ ਦੀ ਜਿਹੜੀ ਹੈ ਉਹ ਲਾਗਤ ਨਾਲ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਇੱਥੇ ਕੀਤੇ ਜਾਣੇ ਆ ਜਿਹੜੇ ਡਿਪਾਰਟਮੈਂਟ ਵੱਲੋਂ ਕੰਮ ਐਗਜ਼ੀਕਿਊਟ ਕੀਤੇ ਜਾਣੇ ਉਹਦੇ ਵਿੱਚ ਨਵੇਂ 66 ਕੇਵੀ ਸਬਸਟੇਸ਼ਨ ਵੀ ਬਣਨਗੇ ਪੁਰਾਣੇ ਟਰਾਂਸਫਾਰਮਰ ਜਿਹੜੇ ਆ ਉਹ ਵੀ ਵੱਡੇ ਕੀਤੇ ਜਾਣਗੇ ਨਵੇਂ ਟਰਾਂਸਫਾਰਮਰ ਵੀ ਰੱਖੇ ਜਾਣਗੇ ਫੀਡਰ 11 ਕੇਵੀ ਹੈ ਜਿਹੜੇ ਉਹ ਵੀ ਬਾਈਫਰ ਕਿੱਤੇ ਜਾਣਗੇ ਤੇ ਨਵੇਂ ਫੀਡਰ ਵੀ ਉਹਦੇ ਵਿੱਚ ਆਪਾਂ ਖਿੱਚਾਂਗੇ ਸੋ ਤਕਰੀਬਨ ਤਕਰੀਬਨ 6 ਜਾਂ 7 ਤਰ੍ਹਾਂ ਦੇ ਜਿਹੜੇ ਵਰਕਸ ਹੈਗੇ ਆ ਉਹ 298 ਕਰੋੜ ਦੀ ਲਾਗਤ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇਹ ਸਾਰੇ ਪ੍ਰੋਜੈਕਟ ਕੀਤੇ ਜਾਣੇ ਆ ਅੱਜ ਅਸੀਂ ਜਿਹੜਾ ਉਸ ਦੇ ਅਧੀਨ ਹੀ ਲੜੀ ਦੇ ਅਧੀਨ ਆਪਣੇ ਮਾਨਯੋਗ ਐਮ ਐਲ ਏ ਸਾਹਿਬ ਤੋਂ ਬ੍ਰਮਸ਼ੰਕਰ ਜਿੰਪਾ ਜੀ ਤੋਂ ਇੱਥੇ ਰਵਿਦਾਸ ਨਗਰ ਫੀਡਰ ਜਿਹੜਾ ਨਵਾਂ ਖਿੱਚ ਰਹੇ ਆ ਉਹਨਾਂ ਦਾ ਉਦਘਾਟਨ ਇੱਥੋਂ ਉਹਨਾਂ ਦੇ ਸ਼ੁਭਾਥਾਣਾ ਕਰਵਾ ਰਹੇ ਧੰਨਵਾਦ ਜੀ